ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਕਿਸਾਨ ਨੂੰ ਕਰਜ਼ੇ ਤੋਂ ਮੁਕਤ ਕਰਨ ਲਈ ਸਹਾਇਕ ਧੰਦੇ ਅਪਣਾਉਣ ਲਈ ਟ੍ਰੇਨਿੰਗ ਦਿੱਤੀ ਜਾਂਦੀ ਸੀ, ਤਾਂ ਜੋ ਕਿਸਾਨ ਖੇਤੀ ਦੇ ਨਾਲ-ਨਾਲ ਸਹਾਇਕ ਧੰਦਿਆਂ ਨੂੰ ਵੀ ਅਪਣਾ ਕੇ ਆਪਣਾ ਜੀਵਨ ਖੁਸ਼ਹਾਲ ਬਣਾ ਸਕਣ। ਪਰ ਹੁਣ ਕਿਸਾਨਾਂ ਲਈ ਸਹਾਇਕ ਧੰਦੇ ਵਜੋਂ ਅਪਣਾਇਆ ਗਿਆ ਡੇਅਰੀ ਫਾਰਮਿੰਗ ਦਾ ਧੰਦਾ ਸਿਰਦਰਦੀ ਬਣਦਾ ਜਾ ਰਿਹਾ ਹੈ, ਕਿਉਂਕਿ ਪਿਛਲੇ ਕਰੀਬ ਇੱਕ ਦਹਾਕੇ ਤੋਂ ਜਿੱਥੇ ਦੁੱਧ ਦੇ ਰੇਟ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ, ਉੱਥੇ ਹੀ ਸਰਕਾਰੀ ਤੇ ਗੈਰ ਸਰਕਾਰੀ ਖਰੀਦਦਾਰਾਂ ਵੱਲੋਂ ਦੁੱਧ ਦੀ ਖਰੀਦ ਨੂੰ ਲੈ ਕੇ ਕੋਈ ਰੇਟ ਨਿਸ਼ਚਿਤ ਨਹੀਂ ਕੀਤੇ ਜਾਂਦੇ, ਜਿਸ ਕਾਰਨ ਕਿਸਾਨਾਂ ਦੇ ਦੁੱਧ ਦਾ ਕੋਈ ਵਾਜਬ ਰੇਟ ਨਹੀਂ ਮਿਲ ਰਿਹਾ। ਇਸ ਪੂਰੇ ਮਾਮਲੇ ਬਾਰੇ ਪੰਜਾਬ ਦੁੱਧ ਯੂਨੀਅਨ ਏਕਤਾ ਦੇ ਸੂਬਾ ਪ੍ਰਧਾਨ ਹਰਜਿੰਦਰ ਸਿੰਘ ਢਿੱਲੋਂ ਨੇ ਗੱਲਬਾਤ ਦੌਰਾਨ ਸਾਰੀ ਜਾਣਕਾਰੀ ਸਾਂਝੀ ਕੀਤੀ। ਕੀ ਕੀ ਕਿਹਾ ਉਹਨਾਂ ਨੇ, ਆਓ ਇੱਕ ਵਾਰ ਸੁਣਦੇ ਹਾਂ।
ਹਾਂਜੀ, ਕੀ ਨਾਮ ਹੈ, ਕੀ ਮੰਗ ਨੂੰ ਲੈ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ, ਸੂਬਾ ਪ੍ਰਧਾਨ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ। ਅੱਜ ਦਾ ਜੋ ਇਹ ਮੰਗ ਪੱਤਰ ਆ, ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਬਠਿੰਡਾ ਨੂੰ ਇਹ ਮੰਗ ਪੱਤਰ ਇਸ ਸੰਬੰਧ 'ਚ ਦੇ ਰਹੇ ਹਾਂ ਕਿ ਜੋ ਜਿਹੜਾ ਹੈਗਾ ਗਾ ਇਹਨਾਂ ਦਿਨਾਂ ਦੇ ਵਿੱਚ ਦੁੱਧ ਦਾ ਫਲੱਡ ਸੀਜ਼ਨ ਹੁੰਦਾ ਗਾ ਔਰ ਦੁੱਧ ਉਤਪਾਦਕ ਜੋ ਆਪਾਂ ਕਹਿ ਲਈਏ ਕਿਸਾਨਾਂ ਨੇ ਇਹ ਦੁੱਧ ਦਾ ਧੰਦਾ ਸਹਾਇਕ ਧੰਦੇ ਵਜੋਂ ਅਪਣਾਇਆ ਹੋਇਆ ਗਾ ਅਤੇ ਕਈ ਸਾਡੇ ਦੋਧੀ ਭਰਾ ਵੀ ਮੰਨ ਲਓ, ਕਈ ਦੋਧੀ ਦਾ ਮੰਨ ਲਓ ਦੁੱਧ ਆ ਜਿਹੜਾ ਕਲੈਕਸ਼ਨ ਕਰਦੇ ਆ ਘਰਾਂ ਦੇ ਵਿੱਚੋਂ, ਆਮ ਛੋਟੇ ਜ਼ਿਮੀਂਦਾਰ ਜੋ ਇੱਕ ਇੱਕ ਦੋ ਦੋ ਪਸ਼ੂ ਰੱਖਦੇ ਆ ਔਰ ਕਈਆਂ ਨੇ ਪਸ਼ੂ ਵੀ ਰੱਖੇ ਹੋਏ ਆ, ਆਪਦਾ ਸਹਾਇਕ ਧੰਦੇ ਵਜੋਂ ਇਹ ਧੰਦਾ ਅਪਣਾਇਆ ਹੋਇਆ ਹੈਗਾ, ਦੁੱਧ ਉਤਪਾਦਨ ਦਾ ਕੰਮ ਵੀ ਨਾਲ ਕਰਦੇ ਆ। ਪਰ ਕੀ ਹੁੰਦਾ ਹੈਗਾ, ਜਿਹੜਾ ਨਵੰਬਰ ਤੋਂ ਲੈ ਕੇ ਫਰਵਰੀ ਦੇ ਵਿੱਚ ਜਦੋਂ ਦੁੱਧ ਦੀ ਪੈਦਾਵਾਰ ਵੱਧਦੀ ਆ, ਤਾਂ ਮੈਂ ਇਹ ਦੱਸ ਦੇਣਾ ਚਾਹੁੰਦਾ ਗਾ ਕਿ ਜੋ ਇਹ ਦੁੱਧ ਹੈ ਇਸ ਨੂੰ ਦੋ ਜਿਹੜੀਆਂ ਸ਼੍ਰੇਣੀਆਂ ਵਿੱਚ ਖਰੀਦਿਆ ਜਾਂਦਾ ਹੈਗਾ, ਇੱਕ ਗੈਰ ਸੰਗਠਿਤ ਅਦਾਰਾ ਗਾ ਔਰ ਇੱਕ ਸਰਕਾਰ ਨਾਲ ਸੰਬੰਧਿਤ ਸੰਗਠਿਤ ਅਦਾਰੇ ਆ। ਜਿਵੇਂ ਇਹ ਬਾਣੀ ਵੇਰਕਾ ਹੋ ਗਈ, ਇਹਨਾਂ ਦੀਆਂ ਪਿੰਡਾਂ ਦੇ ਵਿੱਚ ਡੈਰੀਆਂ ਹੈਗੀਆਂ, ਇਹਨਾਂ ਦੇ ਲਗਭਗ ਜਿਹੜੇ ਰੇਟ ਆ ਇਹਨਾਂ ਦੇ ਦਿਨਾਂ ਦੇ ਵਿੱਚ ਉਹ ਆਪਾਂ ਕਹਿ ਲਈਏ 8 ਪੌਣੇ 8 ਰੁਪਏ ਰੇਟ ਹੈ। ਔਰ ਪਿੱਛੇ ਜਿਹੇ ਜਿਵੇਂ ਹੁਣ ਪੋਹ ਦਾ ਮਹੀਨਾ ਜਦੋਂ ਦਾ ਚੜ੍ਹਿਆ ਸੀਗਾ, ਉਸ ਦੇ ਵਿੱਚ ਕੀ ਸੀਗਾ, ਇਹਨਾਂ ਦੇ ਰੇਟ 8 ਰੁਪਏ ਸੀ। ਔਰ ਸਾਨੂੰ ਜਿਹੜਾ ਹੈਗਾ ਗਾ ਇੱਥੇ ਪ੍ਰਾਈਵੇਟ ਜੋ ਗੈਰ ਸੰਗਠਿਤ ਅਦਾਰਾ ਆਪਾਂ ਕਹਿੰਦੇ ਆ, ਅਸੀਂ ਜੋ ਦੋਧੀ ਆ ਜਾਂ ਇੱਥੇ ਪ੍ਰਾਈਵੇਟ ਡੈਰੀਆਂ ਵਾਲੇ ਆ, ਉਹ ਗੈਰ ਸੰਗਠਿਤ ਅਦਾਰੇ ਦੇ ਵਿੱਚ ਆਉਣੇ ਆ ਔਰ ਸਾਥੋਂ ਜਿਹੜਾ ਦੁੱਧ ਆ ਉਹ ਵੀ ਗੈਰ ਸੰਗਠਿਤ ਅਦਾਰਿਆਂ ਦੁਆਰਾ ਹੀ ਖਰੀਦਿਆ ਜਾਂਦਾ ਹੈਗਾ, ਜੋ ਪਾਊਡਰ ਪਲਾਂਟ ਆ ਜਾਂ ਘਿਓ ਵਾਲੇ ਪਲਾਂਟ ਆ। ਤਾਂ ਉਹ ਜਿਹੜਾ ਹੈਗਾ ਗਾ ਇਹਨਾਂ ਦਿਨਾਂ ਦੇ ਵਿੱਚ ਧੜੱਲੇ ਨਾਲ ਲੁੱਟ ਕਰਦੇ ਆ, 7-8 ਰੁਪਏ ਲੀਟਰ ਜਿਹੜਾ ਦੁੱਧ ਮਗਰ ਰੇਟ ਘੱਟ ਦਿੰਦੇ ਆ। ਕਿਉਂਕਿ ਜਿਵੇਂ ਹੁਣ ਪਿੰਡਾਂ ਦੇ ਵਿੱਚ ਮੰਨ ਲਓ ਜੋ ਕੰਪਨੀਆਂ ਹੈਗੀਆਂ ਬਾਣੀ ਅਮੂਲ ਵਗੈਰਾ, ਉਹਨਾਂ ਦਾ ਰੇਟ ਆਪਾਂ ਮੰਨ ਲਓ ਵੀ ਜੇਕਰ 8 ਰੁਪਏ ਰੇਟ ਆ ਜਾਂ 7.75 ਹੈ, ਤਾਂ ਜੋ ਦੋਧੀ ਆ ਉਹਨਾਂ ਨੇ ਵੀ 8 ਪੌਣੇ 8 ਰੁਪਏ ਚੱਕਣਾ। ਔਰ ਜਦੋਂ ਇੱਥੇ ਦੁੱਧ ਉਹ ਘਰਾਂ ਦੇ ਵਿੱਚ ਸਪਲਾਈ ਕਰਦੇ ਆ, ਜੋ ਉਸ ਤੋਂ ਦੁੱਧ ਵੱਧ ਦੁੱਧ ਹੁੰਦਾ ਹੈਗਾ, ਉਹ ਮੰਨ ਲਓ ਡੇਅਰੀ 'ਤੇ ਪਾਉਂਦੇ ਆ ਕਿਸੇ ਵੀ ਪ੍ਰਾਈਵੇਟ ਡੇਅਰੀ 'ਤੇ, ਤਾਂ ਉਹ ਦੁੱਧ ਹੈ ਜਿਹੜਾ ਉੱਥੋਂ 7.75 ਰੁਪਏ ਖਰੀਦਿਆ ਹੋਇਆ ਅਤੇ ਇੱਥੇ ਉਹ 6.75 ਪਾਉਣਾ ਪੈਂਦਾ। ਜੇ 8 ਰੁਪਏ ਖਰੀਦਿਆ ਤਾਂ ਇੱਥੇ ਰੇਟ 7 ਰੁਪਏ ਆ। ਮੰਨ ਲਓ 1 ਰੁਪਏ ਨਾਲ ਆਪਾਂ ਕਹਿ ਲਈਏ 6-7 ਰੁਪਏ ਲੀਟਰ ਦਾ ਜਿਹੜਾ ਘਾਟਾ ਪੈਂਦਾ ਹੈਗਾ ਹਰੇਕ ਦੋਧੀ ਭਰਾ ਨੂੰ, ਦੁੱਧ ਉਤਪਾਦਕ ਨੂੰ, ਔਰ ਜਿਹੜਾ ਇਹ ਸੌਦਾ ਹੈਗਾ ਇਹ ਘਾਟੇ ਦਾ ਸੌਦਾ ਬਣਿਆ ਹੋਇਆ। ਉਹ ਅਸੀਂ ਜਿਹੜਾ ਇਹ ਮੰਗ ਪੱਤਰ ਆ ਡੀਸੀ ਸਾਹਿਬ ਨੂੰ ਅੱਜ ਇਸ ਕਰਕੇ ਦੇ ਰਹੇ ਹਾਂ ਕਿ ਜਿਹੜੀ ਹੈ ਸਰਕਾਰ ਤੱਕ ਸਾਡੀ ਅਪਰੋਚ ਕੀਤੀ ਜਾਵੇ। ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਇਹ ਮੈਸੇਜ ਲਾਇਆ ਗਿਆ ਔਰ ਜਥੇਬੰਦੀ ਵੱਲੋਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਮੰਗ ਪੱਤਰ ਦਿੱਤੇ ਗਏ ਆ ਕਿ ਸਰਕਾਰ ਸਾਡੇ ਨਾਲ ਜਿਹੜਾ ਹੈਗਾ ਗਾ ਆਪਦਾ ਰਾਬਤਾ ਕਾਇਮ ਕਰੇ, ਮੀਟਿੰਗ ਕਰੇ, ਬਹਿ ਕੇ ਗੱਲਬਾਤ ਕਰੇ ਔਰ ਇਸ ਵਿਸ਼ੇ ਤੇ ਜਿਹੜਾ ਹੈਗਾ ਗਾ ਕੋਈ ਜਲਦ ਫੈਸਲਾ ਲਿਆ ਜਾਵੇ, ਜੋ ਇਹ ਦੁੱਧ ਉਤਪਾਦਕਾਂ ਦੀ, ਕਿਸਾਨਾਂ ਦੀ, ਦੋਧੀਆਂ ਦੀ ਧੜੱਲੇ ਨਾਲ ਮੰਨ ਲਾ ਗੈਰ ਸੰਗਠਿਤ ਅਦਾਰਿਆਂ ਵੱਲੋਂ ਲੁੱਟ ਕੀਤੀ ਜਾਂਦੀ ਹੈ ਹਰ ਸਾਲ, ਵੀ ਇਸ ਤੇ ਕੋਈ ਫੈਸਲਾ ਲੈ ਕੇ ਕੋਈ ਕਾਨੂੰਨ ਬਣਾਇਆ ਜਾਵੇ ਵੀ ਕੋਈ ਵੀ ਅਦਾਰਾ ਜੋ ਮੰਨ ਲਓ ਸੰਗਠਿਤ ਅਦਾਰੇ ਆ ਉਸ ਰੇਟ ਤੋਂ ਜਿਹੜਾ ਹੈਗਾ ਗਾ ਰੇਟ ਘਟਾ ਕੇ ਦੁੱਧ ਨਾ ਖਰੀਦ ਸਕੇ, ਵੀ ਜੇ ਕੋਈ ਖਰੀਦਦਾ ਤਾਂ ਉਸ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਦਾ ਕਾਨੂੰਨ ਬਣਨਾ ਚਾਹੀਦਾ ਤਾਂ ਜੋ ਆਪਣੇ ਕਿਸਾਨ ਭਰਾ ਦੁੱਧ ਉਤਪਾਦਕ ਜੋ ਇਹਨਾਂ ਨੇ ਧੰਦਾ ਇਹ ਮੰਨ ਲਓ ਸਹਾਇਕ ਧੰਦੇ ਵਜੋਂ ਅਪਣਾਇਆ, ਆਪਦਾ ਖੁਸ਼ਹਾਲ ਹੋ ਸਕਣ ਤੇ ਆਪਦਾ ਚੰਗਾ ਮੁਨਾਫਾ ਕਮਾ ਸਕਣ ਜੀ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਦੇਸ਼ ਸੇਵਕ ਲਈ ਰਿਪੋਰਟ।